ਸਾਰਿਆਂ ਨੇ ਕੱਟੇ ਆ। ਤੇ ਸੋਨੂ ਕੌਰ ਆ ਜਿਹੜੀ ਕੁੜੀ ਬਹੁਤ ਚੱਲ ਰਹੀ ਅੱਜ ਦੇ ਟਾਈਮ ਤੇ, ਵੀ ਆਪਾਂ ਸ਼ੂਟ ਕਰਨਾ ਜੀ, ਕੀ ਹਿਸਾਬ ਕਿਤਾਬ ਆ।
ਦੋਸਤੋ, ਆਹ ਮਾਮਲਾ ਸੋਸ਼ਲ ਮੀਡੀਆ ਤੇ ਬਹੁਤ ਹੀ ਭਖਿਆ ਹੋਇਆ ਹੈ। ਤੁਸੀਂ ਇਸ ਮਾਮਲੇ ਬਾਰੇ ਕੀ ਜਾਣਦੇ ਹੋ?
ਤੇ ਮੈਨੂੰ ਕਹਿੰਦੀ ਜੀ 20,000 ਰੁਪਏ ਮੈਂ ਪਰ ਡੇ ਲੈਣੀ ਆ।
ਸਾਨੂੰ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੱਸੋ ਤੇ ਇਸ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੱਸੋ।
ਤਾਂ ਗਰੁੱਪ ਦਾ ਮਜ਼ਾਕ ਨਾ ਬਣਾਓ ਇਹ ਨਾ, ਉਹ ਗੱਲ ਵੱਖਰੀ ਇੱਕ ਸਾਈਡ ਤੇ ਆ। ਮੈਨੂੰ ਇਹ ਸੀ ਵੀ ਆਪਾਂ ਇੱਕ ਮੂਵੀ ਸ਼ੂਟ ਕਰੀਏ ਉਹਦੇ ਨਾਲ।
ਤੁਸੀਂ ਕੀ ਸੋਚਦੇ ਹੋ ਇਹਨਾਂ ਕਮੇਡੀ ਕਲਾਕਾਰਾਂ ਤੇ ਹੁਣ ਨਵੇਂ ਉੱਠੇ ਕਲਾਕਾਰਾਂ ਬਾਰੇ?
ਮੈਂ ਉਹਨੂੰ ਕਾਲ ਕੀਤੀ, ਮੈਂ ਕਿਹਾ ਵੀ ਆਪਾਂ ਸ਼ੂਟ ਕਰਨਾ ਜੀ, ਕੀ ਹਿਸਾਬ ਕਿਤਾਬ ਆ। ਤੇ ਮੈਨੂੰ ਕਹਿੰਦੇ ਜੀ 20,000 ਰੁਪਏ ਮੈਂ ਪਰ ਡੇ ਲੈਣੀ ਆ। ਮੈਂ ਕਿਹਾ 20,000 ਰੁਪਏ ਪਰ ਡੇ ਸ਼ੂਟ ਦਾ? ਕਹਿੰਦੀ ਹਾਂਜੀ, ਤੇ ਆਉਣ ਜਾਣ ਦਾ ਜਿਹੜਾ ਟਰੈਵਲ ਆ 2500 ਉਹਦਾ, ਤੇ ਰਹਿਣ ਦਾ ਅਲੱਗ ਤੋਂ। ਮੈਂ ਕਿਹਾ ਇਹ ਤਾਂ ਬਜਟ ਹੀ ਬੜਾ ਆਉਂਦਾ, ਤੁਹਾਨੂੰ ਪਤਾ ਆਪਣਾ ਇੰਨਾ ਕਿੱਥੇ ਆ ਨਾ ਜੀ ਬਜਟ। ਮੈਂ ਕਿਹਾ ਇਹ ਤੁਹਾਡਾ ਕੋਈ ਲਿੰਕ ਹੈਗਾ? ਮੈਨੂੰ ਐਸਾ ਕੋਈ ਪਿਕਚਰ ਮੂਵੀ ਵਗੈਰਾ ਵਾਲਾ ਕੁਝ ਭੇਜ ਕੇ, ਉਹ ਤਾਂ ਮੈਨੂੰ ਵੀ ਪਤਾ ਕਿਹੜਾ ਪਿਕਚਰ ਮੂਵੀ 'ਚ ਕੰਮ ਕੀਤਾ। ਸੌਰੀ, ਮੈਂ ਇੱਥੇ ਉਹਨੂੰ ਗਲਤ ਨਹੀਂ ਠਹਿਰਾ ਰਹੀ, ਬਟ ਜਿਹੜੀ ਗੱਲ ਹੈਗੀ ਆ ਉਹ ਤਾਂ ਕਹੀ ਜਾਊਗੀ। ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਹ ਚੀਜ਼ ਆ ਜਾਂਦੀ ਹੈ, ਜਦੋਂ ਲੋਕ ਪਿਆਰ ਸਤਿਕਾਰ ਦੇਣ ਲੱਗ ਜਾਂਦੇ ਆ ਨਾ, ਤਾਂ ਉਹਨਾਂ ਨੂੰ ਇਹ ਸਮਝਣ ਲੱਗ ਜਾਂਦੇ ਵੀ ਜੋ ਕੁਛ ਹੈ ਵੀ ਅਸੀਂ ਆ, ਵੀ ਲੋਕ ਤਾਂ ਸ਼ਾਇਦ ਉਹ ਤੁਰੇ ਫਿਰਦੇ ਆ ਹਨਾ। ਉਹਨੇ ਚਲੋ ਜੀ ਮੈਨੂੰ ਲਿੰਕ ਕਿਰਨਾ ਬਠਿੰਡਾ ਵਾਲਿਆਂ ਨਾਲ ਭੇਜਿਆ ਤੇ ਮੈਂ ਕਿਹਾ ਭੈਣੇ ਆਪਣਾ ਬਜਟ ਨਹੀਂ ਹੈਗਾ, ਤੇ ਕਹਿੰਦੇ ਚਲੋ ਠੀਕ ਆ। ਉਹਨੇ ਇੰਨਾ ਰੂਡਲੀ ਬਿਹੇਵੀਅਰ ਚ ਨਾ ਮੇਰੇ ਨਾਲ।